ਤੇ ਬਾਈਆਂ ਨੇ ਖਰੀਦ ਕੇ ਇਹਨਾਂ ਦੀ ਜਾਨ ਬਚਾਈ ਹੈ। ਤੇ ਬਾਕੀ ਦੋ ਇੱਧਰ ਮੱਝਾਂ ਖੜੀਆਂ ਜਿਹੜੀਆਂ ਇਹ ਹੈਗੀਆਂ ਗੀਆਂ ਤੋਕੜਾਂ ਗੱਭਣਾਂ ਗੀਆਂ। ਆ ਜਿਹੜੀ ਵਿਚਾਲੇ ਖੜੀ ਹੈਗੀ, ਇਹ 6 ਮਹੀਨਿਆਂ ਦੀ ਹੈ, ਇਹ ਮੇਰੇ ਖਿਆਲ ਨਾਲ ਚਾਰਾਂ। ਦੋਸਤੋ, ਆਹ ਦੋ ਕੱਟੀਆਂ ਗਈਆਂ, ਤਕਰੀਬਨ ਸਾਲ ਸਾਲ ਦੀਆਂ ਹੋਣਗੀਆਂ ਤੇ ਇਹ ਬਾਈਆਂ ਨੇ ਖਰੀਦੀਆਂ ਗਈਆਂ। ਤੇ ਇਹ ਕਾਟੂ ਮਾਲ ਦੇ ਵਿੱਚ ਹੀ ਤਕਰੀਬਨ ਇਹ ਜਾ ਰਹੀਆਂ ਸੀ ਤੇ ਬਾਈਆਂ ਨੇ ਖਰੀਦ ਕੇ ਇਹਨਾਂ ਦੀ ਜਾਨ ਬਚਾਈ ਹੈ। ਤੇ ਨਾਲੇ ਤਾਂ ਇਸ ਗੱਲ ਦਾ ਬਹੁਤ ਵੱਡਾ ਇਹਨਾਂ ਨੂੰ ਪੁੰਨ ਲੱਗਣਾ ਗਾ ਤੇ ਬਾਕੀ ਆਮਦਨ ਦੇਣੀ ਇਹ ਸਮਝ ਆਉਣਗੀਆਂ। ਤੇ ਦੇਖੋ, ਇਹਨਾਂ ਦੇ ਰੰਗ ਲੱਗ ਗਿਆ ਸੀਗਾ ਤੇ ਬਾਈਆਂ ਨੇ ਇਹਨਾਂ ਦੀ ਜਾਨ ਹੀ ਬਚਾਈ, ਇੱਕ ਤਰ੍ਹਾਂ ਦਾ ਪੁੰਨ ਦਾ ਕੰਮ ਹੀ ਕਰਿਆ। ਤੇ ਸੋਹਣੀਆਂ ਕੱਟੀਆਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਰੰਗ ਲੱਗਿਆ ਵਾ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦੀ ਜਾਨ ਹੀ ਬਚਾਈ ਇੱਕ ਤਰ੍ਹਾਂ ਦੀ, ਰੱਖਣ ਵਾਸਤੇ ਬਾਈਆਂ ਨੇ ਲੈ ਲਈਆਂ। ਦੇਖੋ, ਇਹ ਦੋ ਲਈਆਂ ਗਈਆਂ। ਇੱਦਾਂ ਤੁਸੀਂ ਮੰਡੀਆਂ ਦੇ ਉੱਤੇ ਗੇੜਾ ਕੱਢ ਲਿਆ ਕਰੋ, ਬਹੁਤ ਕੱਟੀਆਂ ਝੋਟੀਆਂ ਚੰਗੀਆਂ ਚੰਗੀਆਂ ਹੁੰਦੀਆਂ ਗੀਆਂ। ਇੱਕ ਆਹ ਖੜੀ ਹੈਗੀ, ਇਹ ਹਜੇ ਨਹੀਂ ਲਈ ਕਿਸੇ ਨੇ ਤੇ ਨਹੀਂ ਇਹ ਵੀ ਕਾਟੂ ਮਾਲ ਦੇ ਵਿੱਚ ਹੀ ਜਾਣੀ ਹੈਗੀ। ਉਹ ਦੋ ਬਾਈਆਂ ਨੇ ਲੈ ਲਈਆਂ ਘਰੇ ਰੱਖਣ ਵਾਸਤੇ, ਨਾਲੇ ਤਾਂ ਉਹਨਾਂ ਦੀ ਜਾਨ ਬਚ ਗਈ, ਨਾਲੇ ਆਮਦਨ ਹੋਣੀ ਹੈ ਜਦੋਂ ਸਾਂਭਣਗੇ। ਇਸ ਤਰ੍ਹਾਂ ਤੁਸੀਂ ਗੇੜਾ ਕੱਢ ਲਿਆ ਕਰੋ ਮੰਡੀਆਂ ਦੇ ਉੱਤੇ। ਇੱਕ ਆਹ ਕੱਟੀ ਹੈਗੀ, ਇਹ ਵੀ ਕੱਟੀ ਹੈਗੀ ਤੇ ਇੱਕ ਕੱਟੀ ਇੱਧਰ ਖੜੀ ਹੈਗੀ। ਇਹ ਵੀ ਥੋੜ੍ਹੀ ਜਿਹੀ ਸੇਵਾ ਦੇ ਨਾਲ ਹੀ ਬਣਨ ਵਾਲੀ ਆ। ਸਿੰਗ ਦੇਖ ਸਕਦੇ ਤੁਸੀਂ ਇਹਦੇ, ਬਾਡੀ ਬਣਤਰ ਇਹਦੀ ਬੈਕ ਸਾਈਡ ਤੋਂ ਇਹ ਵੀ ਬਹੁਤ ਚੰਗੀ ਆ। ਮੇਰੇ ਖਿਆਲ ਨਾਲ ਇਹ ਵੀ ਕਾਟੂ ਮਾਲ 'ਚ ਹੀ ਜਾਣੀ ਹੈ। 30,000 ਕੋ ਰੇਟ ਕਰਦੇ ਆ ਬਾਈ, ਕਹਿੰਦੇ ਵੀ ਥੋੜ੍ਹਾ ਘਣਾ ਮਾਣ ਤਾਣ ਕਰਕੇ ਦੇ ਦਾਂਗੇ, ਜੇ ਕੋਈ ਲੈ ਜੂ ਤਾਂ ਇਹਦੀ ਜਾਨ ਬਚ ਜੂਗੀ। ਕੱਟੀ ਸੋਹਣੀ ਆ, ਦੇਖੋ ਕਿੰਨੀ ਸੋਹਣੀ ਹੈਗੀ। ਥਣ ਥੁਣ ਚੰਗੇ ਆ, ਸਾਰੇ ਪੱਖਾਂ ਤੋਂ ਚੰਗੀ ਹੈਗੀ। ਇੱਦਾਂ ਦੀਆਂ ਕੱਟੀਆਂ ਹੁੰਦੀਆਂ ਗੀਆਂ ਇਸ ਮੰਡੀ ਦੇ ਉੱਤੇ ਪਹੁੰਚਦੀਆਂ, ਖਰੀਦ ਕੇ ਤੁਸੀਂ ਇਹਨਾਂ ਦੀ ਜਾਨ ਬਚਾ ਲਿਆ ਕਰੋ। ਤੇ ਬਾਕੀ ਇੱਧਰ ਵੀ ਆ ਬੈਠੀਆਂ, ਇੱਧਰ ਵੀ ਕੱਟੀਆਂ ਹੀ ਆ। ਦੇਖੋ, 2 6 ਕੱਟੀਆਂ ਗਈਆਂ, ਸਾਰੀਆਂ ਹੀ ਕੱਟੀਆਂ ਤਕਰੀਬਨ। ਇਹ ਬਹੁਤ ਚੰਗੀਆਂ ਗਈਆਂ ਤੇ ਬਾਕੀ ਝੋਲੀ ਝਾਲੀ ਇਹਦੀ ਵੀ ਬਹੁਤ ਚੰਗੀ ਹੈਗੀ। ਇਹ ਤਾਂ ਝੋਲੀ ਬਹੁਤ ਹੈਗੀ।
ਝੋਲੀ ਦਾ 3 ਕਿੱਲੋ ਥਣ ਦੇ।
ਹੈਂ। ਹੂੰ ਹੂੰ
ਇਹ ਜਿਹਾ ਕੋਈ ਹੋਊਗਾ ਹੀ।
ਹੋਰ ਉਹਨੇ ਘਰੇ ਲੈ ਕੇ ਜਾਣੀ ਆ।
ਸਾਰੀਆਂ ਇਹ ਕੱਟੀਆਂ ਹੀ ਆ ਤਕਰੀਬਨ। ਤੇ ਦੇਖੋ ਇਹਨਾਂ ਨੂੰ ਗਾਹਕ ਵੀ ਲੱਗੀ ਜਾਂਦੇ ਆ, ਵਿਕ ਵੀ ਸਕਦੀਆਂ। ਇਹ ਵਿਕ ਗਈਆਂ ਤਾਂ ਇਹਨਾਂ ਦੀ ਜਾਨ ਬਚ ਜਾਣੀ ਹੈ। ਇੱਧਰ ਵੀ ਖੜੀਆਂ ਗਈਆਂ, ਇਹ ਵੀ ਕੱਟੀਆਂ, ਬਹੁਤ ਕੱਟੀਆਂ ਹਰੇਕ ਮੰਡੀ ਦੇ ਉੱਤੇ ਹੁੰਦੀਆਂ ਹੀ ਹੈਗੀਆਂ। ਇੱਧਰ ਦੇਖ ਲਓ ਤੁਸੀਂ, ਆਹ ਨੀਲੀ ਰਾਵੀ ਦੀ ਹੈਗੀ ਕੱਟੀ। ਤੇ ਦੋ ਇੱਧਰ ਆ, ਦੋ ਇੱਧਰਲੇ ਪਾਸੇ ਕੱਟੀਆਂ ਖੜੀਆਂ। ਦੇਖੋ ਆਹ ਤਾਂ ਜਮੀ ਛੋਟੀਆਂ ਜਿਹੀਆਂ ਵਿਚਾਰੀਆਂ, ਇੰਨੀਆਂ ਛੋਟੀਆਂ ਛੋਟੀਆਂ ਨੂੰ ਵੀ ਦੇਖ ਲਓ ਲੋਕ ਵੇਚ ਦਿੰਦੇ ਹੈਗੇ। ਬਹੁਤ ਵੱਡਾ ਪਾਪ ਆ ਲੋਕੋ, ਤੇ ਇਹ ਨਾ ਕਰਿਆ ਕਰੋ। ਬਾਕੀ ਇੱਧਰ ਵੀ ਬਹੁਤ ਖੜੇ ਆ ਪਸ਼ੂ, ਤੁਹਾਨੂੰ ਦਿਖਾਈਆਂ ਹੀ ਆਪਾਂ। ਪਾਲ ਲਿਆ ਕਰੋ, ਨਹੀਂ ਤਾਂ ਪਾਲਣ ਵਾਲਿਆਂ ਨੂੰ ਵੇਚ ਦਿਆ ਕਰੋ। ਹਰੇਕ ਦੀ ਤਾਂ ਮਜਬੂਰੀ ਹੁੰਦੀ ਨਹੀਂ, ਚਲੋ ਮੰਨ ਸਕਦੇ ਹਾਂ ਕਿਸੇ ਦੀ ਮਜਬੂਰੀ ਹੋ ਸਕਦੀ ਹੈ, ਪਰ ਹਰੇਕ ਦੀ ਨਹੀਂ ਹੁੰਦੀ, ਕਿਉਂਕਿ ਰੱਖਣ ਵਾਲੇ ਬਹੁਤ ਆਗੇ, ਰੱਖਣ ਵਾਲਿਆਂ ਨੂੰ ਦੇ ਦਿਆ ਕਰੋ। ਆਹ ਵੇ ਇੱਧਰ ਵੀ ਝੋਟੀਆਂ ਖੜੀਆਂ ਗਈਆਂ, ਆਹ ਵੇ ਆਹ ਦੋ ਕੱਟੀਆਂ ਹੀ ਆ ਵੀ, ਇੱਕ ਆਹ ਕੱਟੀ ਖੜੀ ਹੈਗੀ। ਕੁਛ ਤੁਹਾਨੂੰ ਆਪਾਂ ਉੱਧਰ ਦਿਖਾਉਂਦੇ ਆਂਗੇ। ਰੱਖਣ ਵਾਲਿਆਂ ਨੂੰ ਵੇਚ ਦਿਆ ਕਰੋ, ਵੱਢਣ ਵਾਲਿਆਂ ਨੂੰ ਨਾ ਵੇਚਿਆ ਕਰੋ।
ਉਹਨਾਂ ਨੇ ਤੋਕੜਾਂ ਗੱਬਣਾਂ ਹੀ ਲਿਖਾਈ ਹੈ, 20 ਰੁਪਏ ਲਿਖਾਈ ਨਹੀਂ।
ਇੱਧਰ ਬੁੱਲ ਖੜਾ ਤੁਸੀਂ ਦੇਖ ਸਕਦੇ ਹੋ। ਬਾਕੀ ਦੋ ਇੱਧਰ ਮੱਝਾਂ ਖੜੀਆਂ ਜਿਹੜੀਆਂ ਇਹ ਹੈਗੀਆਂ ਗੀਆਂ ਤੋਕੜਾਂ ਗੱਭਣਾਂ ਗੀਆਂ। ਆਹ ਜਿਹੜੀ ਵਿਚਾਲੇ ਖੜੀ ਹੈਗੀ ਇਹ 6 ਮਹੀਨਿਆਂ ਦੀ ਹੈ, ਇਹ ਮੇਰੇ ਖਿਆਲ ਨਾਲ 4 ਖਣੀ 5 ਮਹੀਨਿਆਂ ਦੀ ਗੱਭਣ ਆ। ਦੁੱਧ ਵੀ ਥੋੜ੍ਹਾ ਘਣਾ ਹੋਊਗਾ ਇਹਨਾਂ ਥੱਲੇ। ਤੇ ਬਾਕੀ ਰੇਟ ਫਿਰ ਕੇਰਾਂ ਮੰਗਣਾ ਤਾਂ ਹੁੰਦਾ ਹੀ ਹੈਗਾ। ਤੇ ਤੁਸੀਂ ਇੱਥੇ ਆ ਕੇ ਕਿਸੇ ਨੇ ਤੋਕੜ ਗੱਭਣ ਖਰੀਦਣੀ ਆ ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ, ਹਰੇਕ ਮੰਡੀ 'ਤੇ ਹੁੰਦੀਆਂ ਹੀ ਆ। ਉਹ ਵਿਚਾਲੜੀ ਦਾ ਮੇਰੇ ਖਿਆਲ ਨਾਲ 85,000 ਹੈਗਾ, ਤੇ ਇਹਦਾ ਪਤਾ ਨਹੀਂ ਕਿੰਨਾ ਮੰਗਦੇ ਆ।
ਆ ਵੀ ਮੱਝ ਚੰਗੀ ਆ ਜਿਹੜੀ ਖੜੀ ਆ, ਚੰਗੇ ਢਾਂਚੇ ਦੀ ਆ, ਥਣ ਲੇਵੇ ਦੀ ਸਾਫ਼ ਆ ਗਈ। ਇਹ ਵੀ ਗੱਭਣ ਹੋ ਸਕਦੀ ਹੈ ਕਿ ਉਹ ਤੁਹਾਨੂੰ ਦੱਸਿਆ ਹੀ ਹੈਗੀਆਂ, ਗੱਭਣ ਆ ਗਈਆਂ।
इसका रंग बदलते रहे।
ਜੇ ਕਿਸੇ ਨੇ ਭਰਾ ਨੇ ਤੋਕੜ ਗੱਭਣ ਝੋਟੀਆਂ ਜਾਂ ਮੱਝਾਂ ਲੈਣੀਆਂ ਹੁੰਦੀਆਂ ਤਾਂ ਵੀ ਤੁਸੀਂ ਹਰੇਕ ਮੰਡੀ ਤੇ ਆ ਜਾਇਆ ਕਰੋ, ਤੋਕੜ ਗੱਭਣ ਮੱਝਾਂ ਹੁੰਦੀਆਂ ਗੀਆਂ, ਚੈੱਕ ਪਾਸ ਹੋਈਆਂ ਵੀਆਂ ਹੁੰਦੀਆਂ, ਨਹੀਂ ਤਾਂ ਤੁਸੀਂ ਲਿਆ ਕੇ ਇੱਥੇ ਆਪਣੇ ਆਪ ਹੀ ਚੈੱਕ ਕਰ ਸਕਦੇ ਹੋ, ਚੈੱਕ ਕਰਾ ਕੇ ਲੈ ਜਾਇਆ ਕਰੋ ਤੇ ਇਹਨਾਂ ਦੀ ਵੀ ਜਾਨ ਬਚ ਜੇ। ਤੇ ਜੇ ਕੱਟੀਆਂ ਝੋਟੀਆਂ ਖਰੀਦਣੀਆਂ ਤਾਂ ਵੀ ਤੁਸੀਂ ਮੰਡੀ ਤੇ ਪਹੁੰਚ ਜਾਇਆ ਕਰੋ, ਤੇ ਹਰੇਕ ਮੰਡੀ ਦੇ ਉੱਤੇ ਮਿਲ ਜਾਂਦੀਆਂ ਗੀਆਂ। ਕੱਟੀਆਂ ਝੋਟੀਆਂ ਹੋ ਗਈਆਂ ਜਿਵੇਂ ਤੇ ਤੋਕੜ ਗੱਭਣ ਮੱਝਾਂ ਹਰੇਕ ਮੰਡੀ ਤੇ ਹੁੰਦੀਆਂ, ਜਿੰਨੀਆਂ ਵੀ ਪੰਜਾਬ ਦੀਆਂ ਮੰਡੀਆਂ ਲੱਗਦੀਆਂ ਹਰੇਕ ਮੰਡੀਆਂ ਤੇ ਹੁੰਦੀਆਂ ਗੀਆਂ। ਕਾਟੂ ਮਾਲ ਦੇ ਵਿੱਚ ਗੇੜਾ ਮਾਰਿਆ ਕਰੋ, ਉੱਥੇ ਤੁਹਾਨੂੰ ਮਿਲ ਜਾਣਗੀਆਂ। ਨਾਲੇ ਤਾਂ ਇਹਨਾਂ ਦੀ ਜਾਨ ਬਚ ਜੇ, ਆਪਾਂ ਵਾਰ-ਵਾਰ ਤਾਂ ਹੀ ਕਹਿ ਰਹੇ ਹਾਂਗੇ ਵੀ ਹਰੇਕ ਮੰਡੀ ਤੇ ਗੇੜਾ ਕੱਢਿਆ ਕਰੋ। ਤੋਕੜ ਗੱਭਣ ਲੈਣੀਆਂ ਜਾਂ ਕੱਟੀਆਂ ਝੋਟੀਆਂ ਲੈਣੀਆਂ ਤਾਂ ਇਸ ਮੰਡੀ ਦੇ ਉੱਤੇ ਮਿਲ ਜਾਂਦੀਆਂ ਗੀਆਂ, ਹਰੇਕ ਦੇ ਉੱਤੇ ਵਾਧੂ ਮਾਲ ਹੁੰਦਾ ਗਾ। ਵੈਸੇ ਤਾਂ ਰਿਕੁਐਸਟ ਇਹੀ ਕਰਦੇ ਹਾਂ ਵੀ ਵੱਢਣ ਵਾਸਤੇ ਨਾ ਵੇਚਿਆ ਕਰੋ, ਸਾਂਭ ਲਿਆ ਕਰੋ, ਇਹਨਾਂ ਨੇ ਆਮਦਨੀ ਦੇਣੀ ਹੈਗੀ, ਤੇ ਨਹੀਂ ਤਾਂ ਰੱਖਣ ਵਾਲਿਆਂ ਨੂੰ ਵੇਚ ਦਿਆ ਕਰੋ, ਕਿਉਂਕਿ ਪੁੰਨ ਦਾ ਕੰਮ ਹੀ ਆ ਇਹ। ਤੇ ਵੀਡੀਓ 'ਚ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਭਰਾਵਾਂ ਤੱਕ ਵੀ ਪਹੁੰਚ ਸਕੇ, ਤੇ ਕਿਉਂਕਿ ਇਹ ਪੁੰਨ ਦਾ ਕੰਮ ਹੀ ਹੈਗਾ। ਤੇ ਕਈ ਵਾਰੀ ਕਿਸੇ ਨੇ ਜਾਨਵਰ ਕੋਈ ਖਰੀਦਣਾ ਹੁੰਦਾ ਤੇ ਵੀਡੀਓ ਸ਼ੇਅਰ ਕਰ ਦਾਂਗੇ ਤਾਂ ਵੀਡੀਓ ਉਹੋ ਜਿਹੇ ਬੰਦੇ ਤੱਕ ਪਹੁੰਚ ਜਾਂਦੀ ਹੈਗੀ ਤੇ ਅਗਲਾ ਮਾਲ ਖਰੀਦ ਕੇ ਲਿਜਾ ਸਕਦਾ ਗਾ। ਤੇ ਸ਼ੇਅਰ ਕਰਨ ਵਾਲੇ ਦੇ ਵਾਸਤੇ ਵੀ ਪੁੰਨ ਦਾ ਕੰਮ ਹੀ ਹੈ ਇੱਕ ਤਰ੍ਹਾਂ ਦਾ। ਤੇ ਹੁਣ ਆਪਾਂ ਵੀਡੀਓ the and ਕਰਦੇ ਆਂਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਆਪਾਂ ਇੱਧਰ ਮਾਲ ਸਾਰਾ ਦਿਖਾਤਾ। ਧੰਨਵਾਦ।